ਉਹ ਕਿਰਾਏਦਾਰ ਬਣ ਕੇ ਸਾਡੇ ਕੋਲ ਆਇਆ ਤੇ ਬਾਰਾਂ ਹਜ਼ਾਰ ਰੁਪਏ ਦੇ ਨਾਲ ਕਿਰਾਏ ਨਾਲ ਸਾਡਾ ਰੈਂਟ ਉਹਦੇ ਨਾਲ ਸੈਟਲ ਹੋਇਆ। ਖਾਲੀ ਹੱਥ ਹੀ ਆਇਆ, ਸਾਨੂੰ ਕਹਿੰਦਾ ਸਮਾਨ ਚੋਰੀ ਹੋ ਗਿਆ ਮੇਰੇ ਬੱਸ ਬੱਸ ਤੋਂ ਚੋਰੀ ਹੋ ਗਿਆ ਸਮਾਨ।
ਹੂੰ ਹੂੰ
ਤੇ ਉਸ ਤੋਂ ਬਾਅਦ ਕਹਿੰਦਾ ਜੀ ਮੈਂ ਤੁਹਾਡੇ ਕੋਲ ਤਿੰਨ ਸਾਲ ਰਹਿਣਾ। ਜਿੰਨੇ ਉਹਨਾਂ ਦੇ ਵਿੰਗਸ ਹੈਗੇ ਨੇ, ਤਿੰਨ ਵਿੰਗ ਨੇ ਉਹਨਾਂ ਦੇ, ਰੇਡ ਵਾਲੇ, ਦੂਸਰੇ ਇਨਕਮ ਟੈਕਸ ਵਾਲੇ, ਜੋ ਵੀ ਹੈ, ਉਹਨਾਂ ਨੇ ਉੱਥੇ ਕਿਹਾ ਜੀ ਇਸ ਨਾਮ ਦਾ ਬੰਦਾ ਕੋਈ ਸਾਡੇ ਇੰਪਲਾਈ ਨਹੀਂ ਹੈਗਾ, ਨਾ ਹੀ ਕੋਈ ਆਇਆ ਅਤੇ ਨਾ ਹੀ ਕੋਈ, ਸਾਨੂੰ ਸਾਰੀ ਇਨਫੋਰਮੇਸ਼ਨ ਹੁੰਦੀ ਹੈ ਜਿਹੜਾ ਟਰਾਂਸਫਰ ਹੋ ਕੇ ਆਉਂਦਾ। ਉਹ ਕਹਿੰਦਾ ਜੀ ਮੈਂ I T O ਹੈਗਾ ਵਾਂ ਔਰ ਸਕਾਈਲਾਰਕ ਹੋਟਲ ਦੇ ਨਾਲ ਮੇਰਾ ਦਫ਼ਤਰ ਹੈ ਔਰ ਉਹ ਕਿਰਾਏਦਾਰ ਬਣ ਕੇ ਸਾਡੇ ਕੋਲ ਆਇਆ ਅਤੇ ਬਾਰਾਂ ਹਜ਼ਾਰ ਰੁਪਏ ਦੇ ਨਾਲ ਕਿਰਾਏ ਨਾਲ ਸਾਡਾ ਰੈਂਟ ਉਹਦੇ ਨਾਲ ਸੈਟਲ ਹੋਇਆ।
ਕਦੋਂ ਆਇਆ ਸੀਗਾ ਜੀ? ਕਦੋਂ ਆਇਆ ਸੀ?
ਉਹ ਸੱਤ ਤਰੀਕ ਨੂੰ ਆਇਆ, ਸੱਤ ਦੇ ਫਰਵਰੀ ਨੂੰ ਦੋ ਹਜ਼ਾਰ ਪੱਚੀ ਨੂੰ।
ਇਸੇ ਮਹੀਨੇ? ਹਾਂਜੀ।
ਔਰ ਉਸਨੇ ਕੋਈ ਸਾਨੂੰ ਆ ਕੇ ਪੇਮੈਂਟ ਵਗੈਰਾ ਨਹੀਂ ਦਿੱਤੀ।
ਬਾਰਾਂ ਕੁ ਵਜੇ।
ਕਹਿੰਦਾ ਮੇਰਾ ਜੀ ਪਰਸ ਚੋਰੀ ਹੋ ਗਿਆ, ਮੇਰਾ ਸਮਾਨ ਸਾਰਾ ਚੋਰੀ ਹੋ ਗਿਆ ਅਤੇ ਮੈਂ ਤੁਹਾਨੂੰ ਜਿਹੜਾ ਰੈਂਟ ਹੈ ਉਹ ਤੁਹਾਨੂੰ ਬੈਂਕ 'ਚ ਤੁਹਾਡੇ ਦੋ ਚਾਰ ਦਿਨ ਤੱਕ ਆ ਜਾਏਗਾ।
ਕਿਹੜੇ ਡਿਪਾਰਟਮੈਂਟ ਵੱਲੋਂ ਦੱਸ ਦੱਸਦਾ ਸੀ ਆਪਣੇ ਆਪ ਨੂੰ? ਕਿਹੜੇ ਡਿਪਾਰਟਮੈਂਟ ਲੱਗਾ?
ਦਸ Income tax department.
ਹੂੰ ਹੂੰ ਆਏ ਤੇ ਫਿਰ ਉਸ ਤੋਂ ਬਾਅਦ ਕੀ ਕਿਹਾ ਉਹਨੇ ਤੁਹਾਨੂੰ ਆ ਕੇ? ਕਿੰਨੇ ਦਿਨ ਰੁਕਣਾ ਤੇ ਕਿ
ਉਹ ਤਾਂ ਸਾਡੇ ਕੋਲ ਰਖਵਾ ਕੇ ਚਲੇ ਗਏ ਆ, ਖਾਲੀ ਹੱਥ ਹੀ ਆਇਆ, ਸਾਨੂੰ ਕਹਿੰਦਾ ਸਮਾਨ ਚੋਰੀ ਹੋ ਗਿਆ ਮੇਰੇ ਬੱਸ ਬੱਸ ਤੋਂ ਚੋਰੀ ਹੋ ਗਿਆ ਸਮਾਨ।
ਹੂੰ ਹੂੰ
ਅਤੇ ਉਸ ਤੋਂ ਬਾਅਦ ਕਹਿੰਦਾ ਜੀ ਮੈਂ ਤੁਹਾਡੇ ਕੋਲ ਤਿੰਨ ਸਾਲ ਰਹਿਣਾ ਅਤੇ ਕਿਰਾਇਆ ਕਹਿੰਦਾ ਤੁਹਾਡਾ ਬੈਂਕ 'ਚ ਆ ਜਾਏਗਾ। ਸਾਡੇ ਕੋਲ ਉਹਨੇ ਅਕਾਊਂਟ ਨੰਬਰ ਲੈ ਲਿਆ ਬੈਂਕ ਦਾ ਅਤੇ ਨਾਮ ਲੈ ਲਿਆ।
ਹੂੰ
ਤਿੰਨ ਚਾਰ ਦਿਨ ਅਸੀਂ ਵੇਟ ਕੀਤੀ, ਕਿਰਾਇਆ ਨਹੀਂ ਆਦਾ ਆਇਆ। ਉਹਨੂੰ ਕਿਹਾ, ਕਹਿੰਦਾ ਜੀ ਆ ਜਾਏਗਾ, ਆ ਰਿਹਾ। ਉਸ ਤੋਂ ਬਾਅਦ ਉਹਨੇ ਸਾਰਾ ਸਾਨੂੰ ਕਾਫੀ ਕਲੋਜ਼ ਹੋ ਗਿਆ। ਇੱਕ ਅੱਧੀ ਵਾਰੀ ਉਹਨੇ ਸਾਡੇ ਨਾਲ ਚਾਹ ਵੀ ਪੀਤੀ ਬੈਠ ਕੇ ਅਤੇ ਬੜਾ ਆਪਣਾਪਨ ਦੱਸ ਰਿਹਾ ਸੀਗਾ। ਅਤੇ ਫਿਰ ਆਪਣੇ ਡਿਪਾਰਟਮੈਂਟ ਦਾ ਦੱਸਣ ਲੱਗ ਪਿਆ ਵੀ ਮੈਂ ਅਸੀਂ ਰੇਡ ਮਾਰਦੇ ਹਾਂ, ਤੁਹਾਨੂੰ ਸਾਡੇ ਸੋਨਾ ਫੜਦੇ ਹਾਂ ਅਸੀਂ, ਤੁਹਾਨੂੰ ਉਹ ਬਵੰਜਾ ਹਜ਼ਾਰ ਰੁਪਏ ਤੋਲਾ ਸੋਨਾ ਲੈ ਦਿਆਂਗੇ, ਮੇਰੀ ਪਾਵਰ 'ਚ ਦਸ ਤੋਲੇ ਤੱਕ ਹੈਗਾ ਅਤੇ ਉਹਦੇ ਤੁਸੀਂ ਤਿੰਨ ਲੱਖ ਰੁਪਈਆ ਪਹਿਲਾਂ ਦੇਣਾ ਹੈਗਾ, ਬਾਕੀ ਤੁਹਾਨੂੰ ਹਫ਼ਤੇ ਬਾਅਦ ਜਿਹੜੀ ਪੇਮੈਂਟ ਹੈ ਉਹ ਤੁਸੀਂ ਦੇ ਦੇਣਾ, ਤੁਹਾਨੂੰ ਨਾਲ ਰਸੀਦ ਮਿਲ ਜਾਏਗੀ।
ਅਹ ਕਿੰਨੇ ਕਿੰਨੇ ਟੋਟਲ ਆਪਣੇ ਸੋਨੇ ਦੀ ਗੱਲ ਹੋਈ ਸੀ ਉਹਨੇ?
ਹਾਂਜੀ,
ਕਿੰਨੇ ਸੋਨੇ ਟੋਟਲ ਦੀ ਗੱਲ ਹੋਈ ਕਿੰਨੇ?
ਪੰਦਰਾਂ ਤੋਲੇ ਕਹਿੰਦਾ।
ਦਸ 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 ਤੋਲੇ ਦਾ, ਦਸ ਤੋਲੇ ਦੇ, ਪੰਦਰਾਂ ਦੇ ਪੈਸੇ ਨਹੀਂ ਦਿੱਤੇ, ਦਸ ਤੋਲੇ ਦਾ।
ਹੂੰ
ਤੇ ਕਿੰਨੇ ਕੁ ਪੈਸੇ ਤੁਹਾਡੇ ਕੋਲ ਲੈ ਕੇ ਗਿਆ ਇੱਥੋਂ ਦੀ?
ਤਿੰਨ ਲੱਖ ਰੁਪਈਆ ਅਸੀਂ ਇਹਨੂੰ ਦਿੱਤਾ, ਤਿੰਨ ਲੱਖ ਰੁਪਈਆ ਬੈਂਕ ਤੋਂ, ਸਟੇਟ ਐਸ ਬੀ ਆਈ ਤੋਂ ਕਢਵਾ ਕੀਤਾ, ਉਹ ਨਾਲ ਗਿਆ ਸੀਗਾ।
ਹੂੰ।
ਉਹ ਕਿਸ ਦਿਨ ਆਪਣੇ ਗਏ ਹੈਗੇ?
ਉਹ ਤੇਰ੍ਹਾਂ ਤਰੀਕ ਨੂੰ, ਬਾਰਾਂ ਦੀ ਛੁੱਟੀ ਸੀ ਰਵਿਦਾਸ ਦੀ, ਤੇਰ੍ਹਾਂ ਤਰੀਕ ਨੂੰ ਨਾਲ ਗਿਆ ਬੈਂਕ।
ਤੇ ਇੱਥੇ ਤੁਹਾਡੇ ਕੋਲ ਇਸ ਕੋਠੀ ਦੇ ਵਿੱਚ ਕਿੰਨੇ ਦਿਨ ਤੁਹਾਡੇ ਕੋਲ ਰਹੇ ਨੇ?
ਉਹ ਦੱਸਿਆ ਤੁਹਾਨੂੰ, ਉਹ ਤੇਰ੍ਹਾਂ ਤਰੀਕ ਨੂੰ ਚਲੇ ਗਿਆ, ਸੱਤ ਤਰੀਕ ਨੂੰ ਆਇਆ।
ਮਤਲਬ ਪੰਜ ਛੇ ਦਿਨ ਲਗਾਤਾਰ ਤੁਹਾਡੇ ਨਾਲ ਰਹੇ ਨਾ?
ਹਾਂ, ਨਾਲ ਰਿਹਾ ਪੰਜ ਛੇ ਦਿਨ। ਉਹ ਇਸ ਤਰ੍ਹਾਂ ਵੀ ਇਹ ਪੂਰਾ ਟਾਈਮ ਦਫ਼ਤਰ ਵੀ ਨਹੀਂ ਸੀ ਜਾਂਦਾ, ਉਹ ਸਾਨੂੰ ਉਹ ਬਹੁਤਾ ਕੋਈ ਉਹਦੇ ਨਾਲ ਸ਼ੱਕ ਵੀ ਨਹੀਂ ਹੋਇਆ ਵੀ ਇਹ ਥੋੜ੍ਹਾ ਇੱਕ ਦਿਮਾਗ 'ਚ ਆਇਆ ਵੀ ਇਹ ਦੋ ਤਿੰਨ ਵਜੇ ਆ ਜਾਂਦਾ, ਜਦੋਂ ਦਫ਼ਤਰ ਵਾਲੇ ਬੰਦੇ ਤਾਂ ਬਹੁਤ ਬਿਜ਼ੀ ਹੁੰਦੇ ਨੇ।
ਹੂੰ ਸਾਰਾ ਦਿਨ ਆਪਣੇ ਇੱਥੇ ਰਹਿੰਦਾ, ਜਾਂਦਾ ਸੀਗਾ, ਆ ਜਾਂਦਾ ਸੀਗਾ, ਕਿੱਦਾਂ ਕਰਦਾ ਸੀਗਾ?
ਨਹੀਂ, ਜਾਂਦਾ ਸੀ, ਫਿਰ ਆ ਜਾਂਦਾ ਸੀਗਾ, ਸਵੇਰੇ ਵੈਸੇ ਨਿਕਲ ਜਾਂਦਾ ਸੀ।
ਮੈਨੂੰ ਲੱਗਦਾ ਖਾਣ ਪੀਣ ਜਾਂਦਾ ਸੀ ਸ਼ਾਇਦ।
ਹੂੰ। ਅੱਛਾ ਜੀ।
ਅੱਛਾ, ਇੱਕ ਤੁਸੀਂ ਅ, ਵਿਆਹ ਦੇ ਕਾਰਡ ਦਾ ਜ਼ਿ- ਜ਼ਿਕਰ ਕੀਤਾ ਸੀਗਾ ਕਿ ਵਿਆਹ ਦਾ ਕਾਰਡ ਤੁਹਾਨੂੰ ਕੋਈ ਬਰਾਮਦ ਹੋਇਆ ਹੈ। ਉਹ ਕਿਹਦੇ ਵਿਆਹ ਦਾ ਕਾਰਡ ਸੀਗਾ ਤੇ ਉਹ ਕੀ ਸੀ?
ਇਹ ਇਹ ਇੱਕ ਉਹਦੇ ਕ- ਕਮਰੇ ਦੇ ਵਿੱਚ ਟੇਬਲ ਤੇ ਵਿਆਹ ਦਾ ਕਾਰਡ ਤੇ ਮਠਿਆਈ ਦਾ ਡੱਬਾ ਪਿਆ ਸੀਗਾ। ਅਸੀਂ ਸੋਚਿਆ ਵੀ ਸ਼ਾਇਦ ਕਿਸੇ ਉਹਦੇ ਡਿਪਾਰਟਮੈਂਟ ਦੇ ਕੁਲੀਗ ਦਾ, ਉਹਦੇ ਕੁਲੀਗ ਦਾ, ਦ- ਦਫ਼ਤਰ ਦੇ ਕੁਲੀਗ ਦਾ।
ਹੂੰ
ਤੇ ਉਹ ਸਾਨੂੰ ਬਾਅਦ 'ਚ ਧਿਆਨ ਆਇਆ, ਅਸੀਂ ਜਦੋਂ ਦੇਖਿਆ ਵੀ ਇਹਦੇ ਕਾਰਡ ਦੇ ਉੱਤੇ ਕੁਛ ਕਿਸੇ ਡਿਪਾਰਟਮੈਂਟ ਦੇ ਬੰਦੇ ਦਾ ਨਾਮ ਨਹੀਂ ਸੀਗਾ।
ਹੂੰ ਹੂੰ
ਫਿਰ ਅਸੀਂ ਜਿਹੜੇ ਦੋ ਨੰਬਰ ਲਿਖੇ ਕਾਰਡ 'ਤੇ, ਉਹ ਅਸੀਂ ਕਾਲ ਕੀਤੀ ਉੱਥੇ, ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਵਿਆਹ ਸੀਗਾ? ਕਹਿੰਦੇ ਜੀ ਹਾਂ, ਵਿਆਹ ਹੈਗਾ, ਵਿਆਹ ਵਾਲੇ ਦਿਨ ਦੀ ਗੱਲ ਹੀ ਹੈ, ਵਿਆਹ ਹੈਗਾ। ਤੇ ਉਹ ਕਹਿੰਦੇ, ਮੈਂ ਕਿਹਾ ਵੀ ਕਿਸ ਤਰ੍ਹਾਂ ਤੁਹਾਡਾ ਉਹ ਬੰਦਾ ਨੋਨ ਹੈਗਾ? ਉਹ ਕਹਿੰਦੇ ਜੀ ਸਾਡੇ ਫੁੱਫੜ ਜੀ ਨੇ, ਉਹਨਾਂ ਦਾ ਦੋਸਤ ਹੈਗਾ ਤੇ ਸਾਨੂੰ ਕਹਿੰਦਾ ਜੀ ਅਸੀਂ ਤੁਹਾਡੇ ਨੌਕਰੀ ਲਵਾ ਦਿਆਂਗੇ, ਤੇ ਸਾਡੇ ਕੋਲੋਂ ਸੱਤ ਹਜ਼ਾਰ ਰੁਪਈਆ ਉਹ ਲੈ ਗਿਆ ਹੋਇਆ।
ਨੌ- ਨੌਕਰੀ ਉਹਨਾਂ ਨੂੰ ਕਿਸ ਚੀਜ਼ ਦੀ ਨੌਕਰੀ ਲਵਾਉਣ ਦੀ ਗੱਲ ਕੀਤੀ ਸੀਗੀ?
ਉਹ ਉਹਨਾਂ ਨੂੰ ਕਹਿੰਦਾ ਜੀ ਤੁਹਾਨੂੰ ਟੈਂਪਰੇਰੀ ਮੈਂ ਦਫ਼ਤਰ 'ਚ ਪੀਐਨ ਟਾਈਪ ਦੀ ਨੌਕਰੀ ਲਵਾ ਦਿਆਂਗਾ, ਜੋ ਵੀ।
ਤੇ ਹੁਣ ਤੁਸੀਂ ਕੰਪਲੇਂਟ ਦਿੱਤੀ ਹੈ? ਕੰਪਲੇਂਟ 'ਚ ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਹੈ?
ਪੁਲਿਸ ਨੇ ਸੱਤ ਨੰਬਰ ਦਿੱਤੀ ਸੀ, ਉਹ ਐਪਲੀਕੇਸ਼ਨ ਲਿਖੀ ਪਈ ਹੈ, ਜੋ ਉਹਨੇ ਦੱਸਿਆ ਦੱਸਤਾ ਜੀ, ਇਹਦੇ ਬਾਰੇ ਵੇਰਵਾ ਨਹੀਂ ਕੁਛ ਵੀ ਗੱਲ ਹੋਈ।
ਹੂੰ
ਕਹਿੰਦਾ
ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਤੋਂ ਉਹ ਵਿਅਕਤੀ ਤੁਹਾਡੇ ਘਰੋਂ ਗਿਆ ਹੈ?
ਬਹੁਤ ਕੀਤੇ ਨੇ।
ਉਹਨੂੰ ਫੋਨ ਕੀਤੇ, ਉਹਦਾ ਇੱਕ ਫੋਨ ਆਇਆ ਜਿਸ ਦਿਨ ਚਲੇ ਗਿਆ ਨਾ ਸ਼ਾਮ ਨੂੰ ਪੈਸੇ ਲੈ ਕੇ, ਜਿਸ ਦਿਨ ਪੈਸੇ ਲੈ ਕੇ ਸ਼ਾਮ ਨੂੰ ਚਲੇ ਗਿਆ ਨਾ, ਤੇ ਸ਼ਾਮ ਤੱਕ ਰਾਤ ਤੱਕ ਇੱਥੇ ਹੀ ਸੀਗਾ। ਜਦੋਂ ਅਸੀਂ ਸੌਂ ਗਏ ਆ ਉਦੋਂ ਜੀ ਕਿਤੇ ਨਿਕਲ ਕੇ ਗਿਆ ਉਹ। ਅਗਲੇ ਦਿਨ ਅਸੀਂ ਗਏ ਆ ਦਫ਼ਤਰ, ਉਹ ਉਹਦੇ ਡਾਕੂਮੈਂਟ ਲੈ ਕੇ ਡਾਕੂਮੈਂਟ ਲੈ ਕੇ ਦਫ਼ਤਰ ਗਏ ਆ, ਸਟਾਫ ਕੋਲੋਂ ਪੁੱਛਿਆ ਵੀ ਇਹ ਵਾਲਾ ਤੁਹਾਡਾ ਸਟ- ਬੰਦੇ ਹੈ ਕੋਈ ਇੱਥੇ ਇੰਸਪੈਕਟਰ ਜਾਂ ਆਫੀਸਰ ਕੋਈ ਵੀ? ਉਹਨਾਂ ਨੇ ਸਾਨੂੰ ਅਟੈਂਡ ਕੀਤਾ ਚੰਗੀ ਤਰ੍ਹਾਂ। ਫਿਰ ਦੋ ਚਾਰ ਬੰਦਿਆਂ ਨੂੰ ਪੁੱਛਿਆ, ਉਹ ਫਿਰ ਉੱਥੇ ਲੈ ਗਏ ਜਿਨ੍ਹਾਂ ਕੋਲ ਰਿਕਾਰਡ ਹੁੰਦੇ ਨੇ, ਜਿਹੜੇ ਬੰਦੇ ਟਰਾਂਸਫਰ ਹੋ ਕੇ ਆਉਂਦੇ ਨੇ ਤੇ ਜਾਂਦੇ ਨੇ। ਤੇ ਉਹ ਜਿੰਨੇ ਉਹਨਾਂ ਦੇ ਵਿੰਗਸ ਹੈਗੇ ਨੇ, ਤਿੰਨ ਵਿੰਗ ਨੇ ਉਹਨਾਂ ਦੇ, ਰੇਡ ਵਾਲੇ, ਦੂਸਰੇ ਇਨਕਮ ਟੈਕਸ ਵਾਲੇ, ਜੋ ਵੀ ਹੈ।
ਹੂੰ
ਉਹਨਾਂ ਨੇ ਉੱਥੇ ਕਿਹਾ ਜੀ ਇਸ ਨਾਮ ਦਾ ਬੰਦਾ ਕੋਈ ਸਾਡੇ EMPLOYEE ਨਹੀਂ ਹੈਗਾ, ਨਾ ਹੀ ਕੋਈ ਆਇਆ ਤੇ ਨਾ ਹੀ ਕੋਈ, ਸਾਨੂੰ ਸਾਰੀ ਇਨਫੋਰਮੇਸ਼ਨ ਹੁੰਦੀ ਹੈ ਜਿਹੜਾ ਟਰਾਂਸਫਰ ਹੋ ਕੇ ਆਉਂਦਾ।
ਉਹਨੇ ਆਪਣੇ ਆਪ ਨੂੰ ਦੱਸਿਆ ਕਿੱਥੋਂ ਕਿ ਕਿਹੜੀ ਜਗ੍ਹਾ ਤੋਂ ਆਇਆ ਸੀਗਾ ਉਹ ਤੇ ਆਪਣੇ ਕਿਹੜੇ ਕੰਮ ਆਇਆ ਸੀ?
ਉਹਦੇ ਕੋਈ ਸਾਨੂੰ ਵੀ ਸਮਝ ਨਹੀਂ ਲੱਗੀ।
ਕੇਰਲਾ ਤੋਂ, ਕੇਰਲਾ ਤੋਂ ਕਿਹਾ।
ਪਹਿਲਾਂ ਜਿਸ ਦਿਨ ਆਇਆ ਨਾ, ਪਹਿਲਾਂ ਕਹਿੰਦਾ ਮੈਂ ਕੇਰਲਾ ਤੋਂ ਆਇਆ। ਉਸ ਤੋਂ ਬਾਅਦ ਅਸੀਂ I D ਵੀ ਨਹੀਂ ਉਹਦੇ ਕੋਲ ਮੰਗੀ, ਉਹਨੇ I D ਵੀ ਆਪੇ ਹੀ ਦੇ ਦਿੱਤੀ ਸਾਨੂੰ।
ਹੂੰ
ਨਹੀਂ ਤਾਂ ਆਮ ਤੌਰ 'ਤੇ ਕਈ ਵਾਰੀ ਬੰਦਾ ਦੋ ਚਾਰ ਦਿਨ I D ਨਹੀਂ ਦਿੰਦਾ, ਮੰਗਣੀ ਪੈਂਦੀ ਹੈ।
ਜੀ ਜੀ ਜੀ।
ਉਹ ਆਪੇ ਪਤਾ ਨਹੀਂ ਉਹਨੇ ਪਹਿਲਾਂ ਹੀ ਪ੍ਰਿੰਟ ਪ੍ਰਿੰਟ ਕਰਾ ਕੇ ਰੱਖੀ ਸੀ I D, ਆਹ ਜਿਹੜੇ ਕਾਗਜ਼ ਤੁਹਾਨੂੰ ਦਿਖਾਏ ਆ ਤਿੰਨ ਚਾਰ, ਪਤਾ ਨਹੀਂ ਪਹਿਲਾਂ ਹੀ ਮੈਨੂਪੂਲੇਸ਼ਨ ਕੀਤੀ ਸੀ ਉਹਨੇ ਲੱਗਦਾ।
ਹੂੰ ਹੂੰ ਠੀਕ ਹੈ ਅੰਕਲ ਜੀ, ਪਹਿਲਾਂ ਤੁਹਾਡੇ ਕੋਲ ਪਹਿਲਾਂ ਵੀ ਕਿਰਾਏਦਾਰ ਰਹਿੰਦੇ ਰਹੇ ਆ ਤੇ ਉਹ?
ਕਿਰਾਏਦਾਰ ਆਉਂਦੇ, ਸਾਨੂੰ ਕਦੀ ਕੋਈ ਅੱਜ ਤੱਕ ਦਿੱਕਤ ਨਹੀਂ ਹੋਈ।